ਬਟਾਲਾ ਦੇ ਭੰਡਾਰੀ ਮੁਹੱਲੇ ਡੇਅਰੀ ਤੇ ਬੀਤੀ ਰਾਤ ਹੋਈ ਲੜਾਈ, ਇੱਕ ਵਿਅਕਤੀ ਹੋਇਆ ਗੰਭੀਰ ਜ਼ਖਮੀ, ਜਿਸ ਦੇ ਸਿਰ ਵਿੱਚ ਲੱਗੀਆਂ ਸੱਟਾਂ, ਸੀਸੀਟੀਵੀ ਆਈ ਸਾਹਮਣੇ। ਇਸ ਸੰਬੰਧੀ ਗੱਲਬਾਤ ਕਰਦਿਆਂ ਜ਼ਖਮੀ ਵਿਅਕਤੀ ਨੇ ਕਿਹਾ ਕਿ ਉਹ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਸੀ ਤਾਂ ਉਸ ਦੇ ਦੂਰ ਦੇ ਰਿਸ਼ਤੇਦਾਰ ਨੇ ਉਸ ਦੀ ਦੁਕਾਨ ਤੇ ਆਣ ਕੇ ਧਾਵਾ ਬੋਲ ਦਿੱਤਾ ਤੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਨਾਲ ਹੀ ਉਸ ਨੇ ਕਿਹਾ ਕਿ ਲੜਾਈ ਕੋਈ ਪੁਰਾਣੀ ਨਹੀਂ, ਸਗੋਂ ਮੇਰੇ ਤੇ ਜਾਣਬੁੱਝ ਕੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਮੈਂ ਹੁਣ ਸੁਲ੍ਹਾ ਕਰ ਲਵਾਂ। ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਹਾਂ। ਮੇਰੀ ਦੁਕਾਨ ਤੇ ਆ ਕੇ ਨਜਾਇਜ਼ ਗਾਲਾਂ ਕੱਢਦੇ ਸੀ ਤੇ ਮੈਂ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਇਹ ਗੱਲ ਕਹੀ ਕਿ ਮੈਨੂੰ ਨਜਾਇਜ਼ ਗਾਲਾਂ ਕੱਢਦੇ ਆ। ਇਸ ਤੇ ਰੰਜਿਸ਼ ਰੱਖਦੇ ਹੋਏ ਬੀਤੀ ਰਾਤ ਮੇਰੀ ਦੁਕਾਨ ਤੇ ਆ ਕੇ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਵੀ ਲੁੱਟ ਕੇ ਲੈ ਗਏ ਅਤੇ ਮੇਰੀ ਸਾਰੀ ਦੁਕਾਨ ਨੂੰ ਤੋੜ ਗਏ। ਹਾਲੇ ਤੱਕ ਪੁਲਿਸ ਬਿਆਨ ਲੈਣ ਨਹੀਂ ਆਈ।
ਨੌ ਵੱਜ ਕੇ ਵੀਹ ਮਿੰਟ ਤੇ ਮੁੰਡੇ ਦੀ ਵਾਈਫ, ਦੋ ਸਾਲੀਆਂ, ਭਰਾ, ਸੱਸ, ਸਹੁਰਾ, ਛੇਆਂ ਨੇ ਆ ਵੇਖੋ ਜਾਣ ਦੇ ਪਲੈਨਿੰਗ ਕੀਤੀ। ਜਿਹੜੀ ਵਹੁਟੀ ਆ ਉਹ ਆ ਸਕੂਟਰੀ ਤੋਂ ਇੱਥੋਂ ਜਾ ਕੇ ਮੁੰਡੇ ਦੀ, ਮਾਰਨ ਵਾਲੇ ਦੀ, ਉਹਨੂੰ ਜਾ ਕੇ ਲੈ ਕੇ ਆਈ ਹੈ।
ਵਹੁਟੀ ਕਿਹਦੀ ਹੈ? ਹੂੰ। ਉਹਦਾ ਨਾਂ ਕੀ? ਸਾਜਨ ਸ਼ਾਇਦ, ਸਾਜਨ ਨਾਮ।
ਸਾਜਨ, ਉਹਨੂੰ ਲੈ ਕੇ ਆਈ ਹੈ।
ਮੈਂ ਤੁਹਾਡੀ ਕੀ
ਇਹ ਮੇਰੇ ਸਹੁਰਾ ਸਾਹਿਬ ਨੇ।
ਠੀਕ ਹੈ।
ਇਹਨਾਂ ਦੇ ਜਿਹੜੇ ਕਜ਼ਨ ਆ, ਉਹਨਾਂ ਦਾ ਉਹ ਜਵਾਈ। ਦੋਵਾਂ ਦੇ ਸਾਡੇ ਦਾਦੇ ਸਹੁਰੇ ਆਪਸ ਵਿੱਚ ਸਕੇ ਭਰਾ ਨੇ, ਨਾਲੋਂ ਨਾਲ ਘਰ ਆ, ਪਰ ਸਾਡੇ ਨਾਲ ਕੋਈ ਇਹਦਾ ਕੋਈ ਤਾਲੁਕ ਨਹੀਂ ਕਿਸੇ ਤਰ੍ਹਾਂ ਦਾ।
ਸਕੇ ਭਰਾ ਨੇ, ਅੱਛਾ। ਸਹੁਰੇ ਦੇ ਰਿਸ਼ਤੇਦਾਰ ਨੇ।
ਉਹ ਤੇ ਚਾਰ ਪੰਜ ਵਾਰੀ ਨਸ਼ਾ ਸੈੱਟ।
ਅੱਛਾ। ਤੁਹਾਡੀ ਕੀ ਲੜਾਈ ਹੈ?
ਸਾਡੀ ਮੈਂ ਤੁਹਾਨੂੰ ਦੱਸਿਆ, ਗਾਲਾਂ ਮੰਦਾ ਕੱਢਦਾ ਸੀ। ਔਰ ਇਹਨੂੰ ਅਸੀਂ ਕਿਹਾ ਕਿ ਇਹ ਗਾਲ ਕੱਢਦਾ। ਯਕੀਨ ਮੰਨਿਓ, ਮੈਨੂੰ ਆਪਣੀ ਮਹਾਮਾਈ ਦੀ ਸਹੁੰ, ਵੈਸ਼ਨੋ ਦੇਵੀ ਦੀ ਸਹੁੰ, ਮੈਨੂੰ ਮੇਰੀ ਕੁੜੀ ਦੀ ਸਹੁੰ। ਅਸੀਂ ਕਿਹਾ ਅੰਕਲ ਜੀ ਇਹ ਗਾਲ ਮੰਦਾ ਕੱਢਦਾ, ਤੁਸੀਂ ਇਹਨੂੰ ਸਮਝਾਓ। ਇਹਦਾ ਸਹੁਰਾ ਕਹਿ ਗਿਆ ਤੁਹਾਨੂੰ ਵੇਖ ਲਾਂਗੇ, ਤੁਸੀਂ ਕਰ ਕੀ ਲਓਗੇ, ਤੁਹਾਨੂੰ ਸਾਂਭ ਲਾਂਗੇ। ਗੌਰਵ ਹਾਂਡਾ।
ਗੌਰਵ, ਕੀ ਹੋਇਆ, ਕਿੱਥੇ ਹੋਇਆ?
ਭੰਡਾਰੀ ਮਹੱਲੇ ਆਊਟਸਾਈਡ ਸਾਡੀ ਡੇਅਰੀ ਹੈ ਤੇ ਅਸੀਂ ਤੇ ਦੁੱਧ ਦਾ ਕੰਮ ਆ, ਨਾਲ ਡੇਅਰੀ ਫਾਰਮ ਆ, ਤੇ ਕੰਮ ਹੀ ਲੱਗੇ ਦੇ ਸੀ। ਤੇ ਦੋ ਚਾਰ ਦਿਨ ਪਹਿਲੋਂ ਇਹਨਾਂ ਦਾ ਮੁੰਡਾ ਜਿਹੜਾ ਹੈ ਸਾਜਨ ਹੈ, ਇਹ ਗਾਲ ਮੰਦਾ ਸਾਡੀ ਗਲੀ 'ਚ ਕੱਢ ਕੇ ਗਿਆ ਸਾਡੇ ਦਾਦਾ ਜੀ ਦੇ ਨਾਮ ਤੇ, ਬਹੁਤ ਮਾੜਾ ਚੰਗਾ ਬੋਲਿਆ। ਤੇ ਅਸੀਂ ਸਮਝਦੇ ਕਿ ਜੇ ਕੋਈ ਮਾੜਾ ਕਹਿੰਦਾ ਤੇ ਉਹਨੂੰ ਪ੍ਰੇਮ ਨਾਲ ਸਮਝਾਓ। ਤੇ ਇਹਨਾਂ ਦੇ ਸਹੁਰਾ ਸਾਹਿਬ ਲਾਗੇ ਗਵਾਂਢ ਆ, ਪੀਪਾ ਉਹਨਾਂ ਨੂੰ ਕਹਿੰਦੇ ਨੇ। ਅਸੀਂ ਆਵਾਜ਼ ਦਿੱਤੀ ਉਹਨਾਂ ਨੂੰ ਕੱਲ੍ਹ ਸਵੇਰੇ ਕਿ ਵੀ ਤੁਹਾਡੇ ਜਵਾਈ ਨੇ, ਉਹਦੀ ਮੰਮੀ, ਇਹਦੀ ਘਰ ਦੀ ਵੀ, ਇਹਨਾਂ ਨੇ ਮਾੜਾ ਚੰਗਾ ਬੋਲਿਆ, ਜੇ ਕੋਈ ਕਿਸੇ ਨਾਲ ਗੱਲ ਹੋਏ ਉਹਨੂੰ ਬੋਲੋ, ਅੱਬਲ ਤੁਹਾਨੂੰ ਗੱਲ ਪਤਾ ਹੀ ਨਹੀਂ, ਅਸੀਂ ਬਾਹਰ ਨਹੀਂ ਨਿਕਲਦੇ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ। ਉਹਨੇ ਕਹਿੰਦਾ ਤੁਸੀਂ ਮੇਰਾ ਕਰ ਕੀ ਲਓਗੇ ਗਲੀ 'ਚ ਖਲੋ ਕੇ? ਮੈਂ ਕਿਹਾ ਅਸੀਂ ਤਾਂ ਕਿਸੇ ਦਾ ਵੀ ਨਹੀਂ ਕੁਛ ਕਰਦੇ ਭਰਾ, ਹੱਥ ਜੋੜੀ ਦੇ ਆ, ਰੱਬ ਨੂੰ ਮੰਨੀਦਾ ਵਾ, ਅਸੀਂ ਤਾਂ ਫਾਲਤੂ ਨਾ ਸਾਡੇ ਕੋਲ ਟਾਈਮ ਹੈ। ਤੇ ਉਹ ਸ਼ਾਮੀ ਅਸੀਂ ਕੰਮ ਲੱਗੇ ਨੇ, ਬਾਹ ਪੈਂਦੀ ਸੱਟੇ। ਪਹਿਲੋਂ ਇਹ ਪਲੈਨਿੰਗ ਹੋਈ ਆ ਪੰਜਾਂ ਛੇਆਂ ਜਾਣਿਆਂ ਦੀ, ਦੋ ਇਹਦੀਆਂ ਸਾਲੀਆਂ ਜੇ, ਇੱਕ ਸਾਲਾ ਜੇ ਉਹਨੇ ਪਟਕਾ ਬੰਨਿਆ ਦਾ, ਇੱਕ ਇਹਦੀ ਵਹੁਟੀ ਆ, ਮਾਂ ਇਹਦੀ ਤੇ ਇਹਦਾ ਸਹੁਰਾ। ਇਹਨਾਂ ਨੇ ਨੌ ਵੱਜ ਕੇ ਵੀਹ ਮਿੰਟ ਤੇ ਉੱਥੋਂ ਵੀਡੀਓ 'ਚ ਵਿਖਦਾ, ਪਹਿਲੋਂ ਲੰਘ ਕੇ ਹੌਲੀ ਹੌਲੀ ਗਏ, ਇਕੱਠੇ ਹੋਏ ਨੇ। ਵੇਖਿਆ ਅੱਜ ਦੁਕਾਨ ਤੇ ਦੋਵੇਂ ਭਰਾ ਇਕੱਲੇ ਨੇ, ਨਹੀਂ ਤੇ ਸਾਡੇ ਕੋਲ ਉੱਥੇ ਦੋਧੀ ਚਾਰ ਦੋਸਤ ਯਾਰ ਸਹੁਰਾ ਸਾਹਿਬ ਬੈਠੇ ਹੁੰਦੇ ਨੇ, ਮਹੱਲੇ 'ਚ ਹੀ ਘਰ ਆ। ਤੇ ਉਹ ਦੋ ਵੇਖੇ, ਉਹਨਾਂ ਪਲੈਨਿੰਗ ਕੀਤੀ, ਫਿਰ ਸਕੂਟਰੀ ਸਟਾਰਟ ਕਰਕੇ ਵੀਡੀਓ ਆਈ ਆ, ਉਹਨਾਂ ਨੂੰ ਲੈਣ ਗਈ ਆ। ਉਹ ਆ ਗਏ ਨੇ, ਆਂਦਿਆਂ ਮੁੜ ਕੇ ਉਹਨਾਂ ਨੇ ਠਾਹ ਠਾਹ ਕਰਤੀ ਆ। ਅਸੀਂ ਉੱਥੇ ਕੋਈ ਹਥਿਆਰ ਥੋੜ੍ਹੀ ਰੱਖੇ ਤੇ ਅੰਦਰ ਵੜਦੇ ਸਾਰ ਹੀ ਮੈਂ ਖਲੋਤਾ, ਮੇਰੇ ਸਿਰ 'ਚ ਸਟਾਰਟ ਛੱਡਤੀ। ਦੂਜੀ ਦੁਕਾਨ ਅੰਦਰੋਂ ਦੀ ਬੂਹਾ ਵਾ, ਭਰਾ ਮੇਰਾ ਮੈਨੂੰ ਖਿੱਚ ਕੇ ਲੈ ਗਿਆ ਤੇ ਮੁੜ ਕੇ ਤੋੜੀ ਭੰਨੀ ਕਰੀ ਗਏ ਆ। ਤੇ ਕੰਮ ਸਾਡਾ ਉਹੋ ਜਿਹਾ ਵਾ ਤੇ ਬਸ ਐ ਮੁੜ ਕੇ ਧਮਕੀਆਂ ਵੀ ਲਾ ਕੇ ਗਏ, ਤੁਹਾਨੂੰ ਵੇਖ ਲਾਂਗੇ। ਤੇ ਪੈਸੇ ਗੱਲੇ 'ਚ ਪਏ ਦੇ ਸੀ, ਵੀਹ ਪੱਚੀ ਹਜ਼ਾਰ ਮੈਂ ਸਵੇਰੇ ਰੱਖਿਆ ਸੀ ਤੇ ਆਰਡਰ ਭੁਗਤਾਏ ਦਾ, ਉਹ ਲੈ ਕੇ ਗਏ ਆ, ਜਿੱਥੇ ਤੱਕ ਮੈਨੂੰ ਪਤਾ ਚੱਲਿਆ, ਮਹੱਲੇ ਦੇ ਵੀ ਦੱਸਿਆ। ਕਿਉਂ
ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ ਤੇ ਦੁਸ਼ਮਣੀ ਕੀ ਹੈ?
ਦੁਸ਼ਮਣੀ ਤੇ ਕੋਈ ਨਹੀਂ, ਅਸੀਂ ਕਿਸੇ ਨੂੰ ਵੀ ਨਹੀਂ ਕੋਈ ਕਦੀ ਮਾੜਾ ਚੰਗਾ ਕਿਹਾ। ਤੁਸੀਂ ਸਾਡੇ ਮਹੱਲੇ ਜਾ ਕੇ ਗੌਰਵ ਹਾਂਡਾ ਗਿੰਨੀ ਮੇਰਾ ਨਾਮ ਹੈ, ਕਹਿ ਸਕਦੇ ਉਹਨੇ ਕਿਸੇ ਦਾ ਕੋਈ ਮਾੜਾ ਚੰਗਾ ਕੀਤਾ ਹੋਏ। ਇਹਦੇ ਬਸ ਐਵੇਂ ਸੱਟ ਲਾ ਗਏ। ਮੇਰੀ ਕੁੜੀ ਰਾਤ ਰੋ ਰੋ ਬੁ- ਬੁਖਾਰ ਚੜ ਗਿਆ ਉਹਦਾ, ਅੱਜ ਸਨ ਫਰਾਂਸਿਸ ਸਕੂਲ ਪੇਪਰ ਸੀ, ਉਹ ਵਿਚਾਰੀ ਐਡੀ ਔਖੀ ਗਈ ਹੈ ਤੇ ਇੱਥੇ ਰਾਤ ਔਖਾ ਮੈਂ ਰਿਹਾ ਵਾਂ। ਸਿਰ ਮੇਰਾ ਘੁੰਮੀ ਗਿਆ, ਚੱਕਰ ਆਣ ਡੇ ਨੇ, ਪੀੜ ਬਹੁਤ ਜ਼ਿਆਦਾ ਹੋਣ ਡਈ ਮੇਰੇ। ਰਿਸ਼ਤੇਦਾਰੀ ਤੁਹਾਨੂੰ ਦੱਸਿਆ ਵਾ, ਉਹਨਾਂ ਦਾ ਮੁੰਡੇ ਦਾ ਦਾਦਾ ਸਹੁਰਾ ਤੇ ਮੇਰਾ ਦਾਦਾ ਸਹੁਰਾ ਸਕੇ ਭਰਾ ਨੇ, ਸ਼ਰੀਕ ਆ ਮੇਰੇ ਸਹੁਰਿਆਂ ਵੱਲੋਂ ਸਮਝ ਲਓ, ਉਹਨਾਂ ਦਾ ਜਵਾਈ ਆ ਇਹ ਸਾਜਨ। ਕਹਿੰਦੇ ਇੱਕ ਮੁੰਡਾ ਇਹਦੇ ਨਾਲ ਹੋਰ ਹੀ, ਉਹਨੇ ਮੂੰਹ ਬੰਨਿਆ ਦਾ ਸੀ ਤੇ ਸਾਨੂੰ ਤੇ ਪਤਾ ਹੀ ਨਹੀਂ ਕੋਈ ਕਹਾਣੀ। ਅਸੀਂ ਤੇ ਬਸ ਜਦੋਂ ਸੱਟ ਲੱਗ ਗਈ, ਮੈਨੂੰ ਤੇ ਹਨੇਰਾ ਆ ਗਿਆ ਅੱਖਾਂ ਅੱਗੇ। ਹਜੇ ਤੱਕ ਕੋਈ ਆਏ ਨਹੀਂ ਬਿਆਨ ਲੈਣ, ਕਹਿੰਦੇ ਆ ਜਾਂਦੇ ਆ।